ਵੀ ਇਹ ਕਿਵੇਂ ਬਣਾਉਣਾ?
ਅੱਛਾ।
ਕਹਿੰਦਾ, ਅਸੀਂ ਤਾਂ ਆਹੀ ਹੈ ਯਾਰ, ਵਰਦੀ, ਚੰਗੇ ਬੂਟ ਮਿਲਣ ਸਾਨੂੰ, ਚੰਗੀ ਵਰਦੀ ਮਿਲੇ, ਟਾਈਮ ਸਿਰ ਤਨਖਾਹ ਮਿਲੇ, ਚੰਗਾ ਵਧੀਆ ਖਾਣਾ ਮਿਲੇ, ਆਹੀ ਅਸੀਂ ਕਹਿਣਾ, ਹੋਰ ਤਾਂ ਅਸੀਂ ਕੁਛ ਕਹਿਣਾ ਹੀ ਨਹੀਂ।
ਅੱਛਾ।
ਮੈਂ ਕਿਹਾ, ਮੈਂ ਕੋਸ਼ਿਸ਼ ਕਰੂੰਗਾ। ਉਸ ਟਾਈਮ ਵੀ ਮੈਂ ਹਲ ਹੀ ਵਾਹੁੰਦਾ ਹੁੰਦਾ ਸੀ। ਹਲ ਮੈਂ ਜੋੜਿਆ ਤੇ ਦਿਮਾਗ ਤੇ ਗੱਲ ਆਈ ਫਿਰ ਉਦੋਂ, ਮੈਂ ਕਿਹਾ ਯਾਰ ਕਿਸੇ ਤਰਜ਼ ਤੇ ਲਈਏ ਇਹਨੂੰ। ਖਬਰਾਂ ਵਾਲੇ ਰੇਡੀਓ 'ਚ ਗੀਤ ਆਉਂਦਾ ਹੁੰਦਾ ਸੀ, ਅਰ ਬੋਲ ਰਾਧਾ ਬੋਲ ਸੰਗਮ ਹੋਗਾ ਕਿ ਨਹੀਂ।
ਅੱਛਾ, ਹਿੰਦੀ ਗੀਤ।
ਹਾਂ, ਉਹਦੀ ਮੈਂ ਤਰਜ਼ ਲੈ ਕੇ ਇੱਕ ਗੀਤ ਤਿਆਰ ਕਰਿਆ, ਅਰੇ ਪਾਟੀ ਪੁਰਾਣੀ ਜਰਸੀ ਨਾ ਕਬਾੜੀ ਕੀ ਨਾ ਘਰ ਕੀ, ਅਰ ਬੋਲ ਮੇਜਰ ਬੋਲ ਕੰਡਮ ਹੋਗੀ ਕਿ ਨਹੀਂ।
ਅੱਛਾ।
ਜਣੇ ਉਹਦੇ ਥੱਲੇ ਬੂਟਾਂ ਤੋਂ ਲੈ ਸਾਰਾ ਸਿਸਟਮ ਉਹਦੇ ਜਿਹੜਾ ਪਹਿਨਿਆ ਸੀ, ਸਾਰਾ ਉਹ ਗੀਤ ਦੇ ਵਿੱਚ ਰਿਕਾਰਡ ਕਰਤਾ।
ਅੱਛਾ ਜੀ।
ਰਿਕਾਰਡ ਕਰਕੇ ਉਹਨੂੰ ਤੀਜੇ ਦਿਨ ਮੈਂ ਆਇਆ, ਮੈਨੂੰ ਕਹਿੰਦਾ, ਬਣਿਆ ਕੁਛ? ਮੈਂ ਬਣਿਆ। ਮੈਂ ਕਿਹਾ, ਚੱਲ ਤੁਸੀਂ ਹਿੰਦੀ 'ਚ ਗਾਓਗੇ, ਮੈਂ ਤੈਨੂੰ ਪੰਜਾਬੀ 'ਚ ਲਿਖਾ ਦਿੰਦਾ, ਤੂੰ ਹਿੰਦੀ ਬੋਲ ਲਈਂ। ਉਹਨੇ ਭਾਈ ਉਹ ਗੀਤ ਜਦੋਂ ਰਿਕਾਰਡ ਕਰਿਆ ਤੇ ਤੀਜੇ ਦਿਨ ਇੱਥੇ ਗਰਾਊਂਡ ਦੇ ਵਿੱਚ ਡਰਾਮਾ ਪੇਸ਼ ਕਰਨਾ ਸੀ ਉਹਨਾਂ ਨੇ। ਉਹ ਜਿਹੜਾ ਸਿਕੰਦਰ ਸੀ, ਬੁੜ੍ਹੀਆਂ ਵਾਲੇ ਕੱਪੜੇ ਪਾ ਕੇ ਨਾ, ਨਚਾਰ ਬਹੁਤ ਤਕੜਾ ਸੀ।
ਅੱਛਾ।
ਡਰਾਮਾ ਪੇਸ਼ ਕਰਦਾ ਸੀ। ਤੰਬੂ ਲੱਗ ਗਏ, ਗਵੈਡੀਅਰ ਤੱਕ ਅਫਸਰ ਆਏ ਆਪਣੇ ਰਾਇਕੇ ਕਲਾਂ ਪਿੰਡ ਦੇ ਵਿੱਚੋਂ, ਜਿੰਨੇ ਤਖਤਪੋਸ਼ ਚੱਕ ਲਿਆਂਦੇ, ਬੰਬੀਹੇ ਪਿੰਡ ਚੋਂ ਚੱਕ ਲਏ, ਐਡਾ ਵੱਡਾ ਸਟੇਜ ਸਜਾਇਆ।
ਅੱਛਾ।
ਜਨਰੇਟਰ ਲਾ ਕੇ ਉਹਨਾਂ ਨੇ ਰੋਸ਼ਨੀ ਕਰਤੀ, ਪਟਾਕੇ ਛੰਡੇ, ਜਿਵੇਂ ਹੁਣ ਆਪਣੇ ਜਵਾਕ ਤਾਹਾਂ ਛੱਡਦੇ ਆ, ਉਦੋਂ ਉਹਨਾਂ ਕੋਲੇ ਤਾਹਾਂ ਛੱਡਣ ਵਾਲੇ ਪਟਾਕੇ ਸੀ, ਹੁਣ ਆਮ ਪਿੰਡਾਂ 'ਚ ਹੈ ਨਹੀਂ ਸੀ। ਪਿੰਡਾਂ ਦੇ ਲੋਕ ਆਏ ਦੇਖਣ, ਗਰਾਊਂਡ ਤੇ ਰੱਸਾ ਫੇਰਿਆ ਗਿਆ। ਪਰ ਮੈਂ ਉਹਨਾਂ ਨਾਲ ਰਹਿੰਦਾ ਸੀ, ਮੈਂ ਤਾਂ ਸਮੇਂ ਨਾਲ ਹੀ ਤਖਤਪੋਸ਼ ਦੇ ਜਿੱਥੇ ਲੱਗਿਆ ਸੀ ਉਹਨਾਂ ਦਾ ਮਤਲਬ ਸਟੇਜ ਦੇ ਮੂਹਰੇ ਰਹਿ ਗਿਆ ਫੌਜ 'ਚ, ਜਾਣੀ ਆਮ ਬੰਦਿਆਂ ਨੂੰ ਫੌਜ ਦੇ ਵਿੱਚ ਬਹਿਣ ਨਹੀਂ ਦਿੰਦੇ ਸੀ।
ਤੁਹਾਡੀ ਜਾਣ ਪਛਾਣ ਸੀ?
ਹਾਂ, ਜਾਣੀ 3000, 4-5 ਹਜ਼ਾਰ ਕੁਰਸੀ ਉਹਨਾਂ ਦੀ ਲੱਗੀ ਸੀ।
ਅੱਛਾ।
ਜਿੰਨੇ ਵੱਡੇ ਅਫਸਰ ਸੀ ਉਹ ਸਟੇਜ ਤੇ ਬਿਰਾਜਮਾਨ ਸੀ। ਚਿੱਟੀ ਵਰਦੀ ਦੇ ਵਿੱਚ ਸੀ ਉਹ, ਫੌਜ ਥੱਲੇ ਬੈਠੇ ਸੀ ਕੁਰਸੀਆਂ ਤੇ। ਫੌਜ ਦੇ ਵਿੱਚ ਹੀ ਮੈਂ ਬੈਠਾ ਸੀ ਕੁਰਸੀ ਤੇ।
ਅੱਛਾ।
ਉਹਨੇ ਹੋਰ ਗੀਤ ਪੇਸ਼ ਕਰੇ, ਦਾੜ੍ਹੀ ਨੂੰ ਲਵਾ ਲਾ ਪਸਣਾ, ਮੈਨੂੰ ਬਾਪੂ ਦਾ ਭੁਲੇਖਾ ਪੈਂਦਾ, ਇਹੋ ਜਿਹੇ ਗੀਤ ਗਾਉਂਦੇ ਹੁੰਦੇ ਸੀ ਉਹ।
ਅੱਛਾ।
ਪੁਰਾਣੇ ਜ਼ਮਾਨਿਆਂ 'ਚ। ਜਿਹਨੇ ਕਰੀ ਗਿਆ, ਕਰੀ ਗਿਆ, 11 ਕੁ ਦਾ ਟਾਈਮ ਹੋਇਆ ਤੇ ਉਹਨੇ ਮੇਰੇ ਵਾਲਾ ਸਿਸਟਮ ਚੱਕ ਲਿਆ। ਉਵੇਂ ਜਿਵੇਂ ਜਰਸੀ ਲਿਆਇਆ, ਪਾਟੇ ਬੂਟ ਲਿਆਇਆ, ਸਾਰਾ ਕੁਛ ਲਿਆ ਕੇ ਉਹਨੇ ਜਦੋਂ ਡਰਾਮੇ ਦੇ ਵਿੱਚ ਪੇਸ਼ ਕਰਿਆ, ਉਹਦੇ ਵਿੱਚ ਮੇਰਾ ਨਾਂ ਪਾਇਆ ਹੋਇਆ ਸੀ ਗੋਰਾ ਦਿੱਤਾ ਸਿੰਘ।
ਅੱਛਾ।
ਪਿੰਡ ਰਾਇਕੇ ਕਲਾਂ। ਜਦੋਂ ਨਾਂ ਮੇਰਾ ਆਇਆ, ਉਹ ਗੀਤ ਤੇ ਇੰਨਾ ਖੁਸ਼ ਹੋਏ ਲੋਕ, ਬੇਹੱਦ ਫੌਜ ਹੱਸੀ। ਉਹਨੂੰ ਟ੍ਰੇਨਿੰਗ ਵੀ ਬੜੀ ਕਰਨੀ ਆਉਂਦੀ ਸੀ।
ਅੱਛਾ।
ਜਿਹੜਾ ਲਫ਼ਜ਼ ਕਹਿੰਦਾ ਸੀ, ਉਹੀ ਉਹ ਚੀਜ਼ ਚੱਕ ਕੇ ਦਿਖਾਉਂਦਾ ਸੀ ਵੀ ਆਹ ਚੀਜ਼ ਐਂ ਆ।
ਠੀਕ ਹੈ।
ਜਦੋਂ ਜਦੋਂ ਗਾਇਆ ਤੇ ਫੌਜ ਬਹੁਤ ਹੱਸੀ, ਤਾੜੀਆਂ ਪੈਣ। ਜਦੋਂ ਮੇਰਾ ਨਾਂ ਆਇਆ ਤੇ ਸਿਕੰਦਰ ਨੂੰ ਪੁੱਛਿਆ ਗਿਆ ਵੀ ਇਹ ਪਿੰਡ ਰਾਇਕੇ ਕਲਾਂ ਦਾ ਕੌਣ ਬੰਦਾ ਜਿਹਨੇ ਇਹ ਤੈਨੂੰ ਇਹ ਬਣਾ ਕੇ ਦਿੱਤਾ ਸੀ, ਸਟੋਰੀ ਬਣਾ ਕੇ ਦਿੱਤੀ, ਗੀਤ ਬਣਾ ਕੇ ਦਿੱਤਾ।
ਹਾਂਜੀ।
ਉਹਨੇ ਉਂਗਲ ਕਰਤੀ ਜੀ, ਉਹ ਬੈਠਾ ਮੁੰਡਾ। ਉਹਨਾਂ ਨੇ ਆਵਾਜ਼ ਮਾਰੀ, ਸਟੇਜ ਤੇ ਸੱਦਿਆ। ਜਣੇ ਉਦੋਂ 8-7 ਕੁ ਰੁਪਈਏ ਦਿਹਾੜੀ ਹੁੰਦੀ ਸੀ।
ਅੱਛਾ ਜੀ।
ਆਮ ਜਿੰਨੇ ਤਾਂ ਬੰਦੇ ਬੈਠੇ ਸੀ, ਕਿਸੇ ਨੇ 10, ਕਿਸੇ ਨੇ 20, ਕਿਸੇ ਨੇ ਕਿੰਨੇ, ਕਿਸੇ ਨੇ ਕਿੰਨੇ, ਕਿਸੇ ਨੇ ਕਿੰਨੇ। ਗਵੈਡੀਅਰ ਨੇ ਮੈਨੂੰ 500 ਰੁਪਈਆ ਦਿੱਤਾ।
ਅੱਛਾ।
ਜਣੇ ਸਾਲ ਦੇ ਵਿੱਚ ਮੈਥੋਂ ਓਨੇ ਕਮਾਏ ਨਹੀਂ ਜਾਂਦੇ ਸੀ, 1700-1800 ਰੁਪਈਏ ਤੇ ਇੱਕ ਸਾਲ ਦੇ ਵਿੱਚ ਮੈਂ ਲੱਗਿਆ ਹੋਇਆ ਸੀ।
ਅੱਛਾ।
ਤੇ ਜਿੱਥੇ ਮੈਨੂੰ ਉਸੇ ਇੱਕ ਗੱਲ ਨਾਲ 1800-1700 ਰੁਪਈਆ ਥੋੜ੍ਹੇ ਜਿਹੇ ਟਾਈਮ 'ਚ ਹੀ।
ਥੋੜ੍ਹੇ ਟਾਈਮ 'ਚ ਹੋ ਗਿਆ, ਬਹੁਤ ਵੱਡੀ ਗੱਲ ਹੈ। ਹਾਂ। ਬਹੁਤ ਵੱਡੀ ਗੱਲ।
ਫਿਰ ਉਹਦੇ ਨਾਲ ਯਾਰੀ ਸੀ, ਇੰਨੀਆਂ ਉਹਨੂੰ ਸਟੋਰੀਆਂ ਲਿਖੀਆਂ। ਫਿਰ ਇੱਕ ਸਟੋਰੀ ਉਹਨੂੰ ਮੈਂ ਲਿਖ ਕੇ ਗਿਆ, ਮੇਰੀ ਜਾਨੀ ਚੋਰ ਸਟੋਰੀ।
ਅੱਛਾ।
ਉਹ ਸਟੋਰੀ ਲਿਖੀ ਅਸੀਂ ਜੀ 17 ਦਿਨਾਂ 'ਚ।
ਅੱਛਾ।
ਥੋੜ੍ਹੀ ਜਿਹੀ ਲਿਖ ਲੈਂਦੇ ਸੀ ਰੋਜ਼, ਥੋੜ੍ਹੀ ਜਿਹੀ ਰੋਜ਼ ਲਿਖ ਲੈਂਦੇ ਸੀ। ਉਹ ਸਟੋਰੀ ਨੂੰ ਉਹ ਲਿਖ ਕੇ, ਉਹ ਪਹਿਲੀ ਗੱਲ ਲਿਖੀ ਗਿਆ, ਲਿਖੀ ਗਿਆ, ਉਹ ਮੈਨੂੰ ਕਹਿੰਦਾ ਵੀ ਗਵੈਡੀਅਰ ਤੇਰੇ ਫੌਜ ਦੇ ਸਾਈਨ ਕਰ ਗਿਆ।
ਅੱਛਾ।
ਮੈਂ ਯਾਰ, ਮੈਂ ਫੌਜ 'ਚ ਕਿਵੇਂ ਰਹਿ ਪਊਂਗਾ, ਅਨਪੜ੍ਹ ਬੰਦਾ। ਕਹਿੰਦਾ ਮੈਂ ਰਿਕਾਰਡ ਕਢਾ ਲੈਂਦਾ, ਉਹ ਸਾਈਨ ਕਰ ਗਿਆ ਤੇਰੇ।
ਅੱਛਾ।
ਮਾਂ ਪਿਓ ਦਾ ਨਾਂ ਦੱਸਦਾ ਸੀ ਤੂੰ। ਤੇ ਉਹ ਸਾਈਨ ਕਰ ਗਿਆ ਤੇ ਸਾਡੀ ਫੌਜ ਦੇ ਵਿੱਚ ਆ ਤੂੰ। ਉਦੋਂ ਹਾਲਾਤ ਬਾਹਲੇ ਮਾੜੇ ਸੀ, ਉਹ ਸੱਟਾਂ ਬਾਹਲੀਆਂ ਫੌਜੀਆਂ ਦੇ ਵੱਜੀਆਂ ਸੀ। ਇੱਕ ਇੱਥੇ ਸੂਰ ਚਾਰਦਾ ਸੀ, ਉਹਦੀ ਖਰੋਪੜੀ ਚੱਕੀ ਵੀ ਸੀ।
ਅੱਛਾ।
ਨੰਗੇ ਬੰਦੇ ਬਹੁਤ ਸੀ। ਆਮ ਜਨਤਾ ਫੌਜ 'ਚ ਜਾਣ ਤੋਂ ਡਰਦੀ ਸੀ।
ਠੀਕ।
ਮੈਂ ਭਰਾ ਨੂੰ ਪੁੱਛਿਆ, ਕਹਿੰਦਾ ਮਰਨਾ ਜਾ ਕੇ, ਖਰੋਪੜੀਆਂ ਤਾਂ ਚੱਕੀਆਂ ਪਈਆਂ ਇਹਨਾਂ ਦੀਆਂ, ਫੌਜ ਫੂਜ 'ਚ ਨਹੀਂ ਜਾਣਾ, ਇੱਥੇ ਰਹਿ ਤੂੰ। ਉਹ ਬੈਠੇ ਰਹੇ, 6 ਕੁ ਮਹੀਨਿਆਂ ਬਾਅਦ ਉਹਨਾਂ ਨੂੰ ਤਾਂ ਜਿਵੇਂ ਟਾਈਮ ਪੂਰਾ ਹੋ ਗਿਆ। ਉਹ ਮੈਨੂੰ ਕਹਿੰਦਾ ਵੀ ਤੇਰਾ ਨਾਂ ਦਰਜ ਆ, ਤੂੰ ਬਹਿ ਜਾ ਟਰੱਕ 'ਚ ਇੱਥੇ, ਆਹ ਹਾਈ ਸਕੂਲ ਦੇ ਮੂਹਰੇ ਟਰੱਕਾਂ ਚੜ੍ਹੀ ਜਾਂਦੇ ਤੇ ਮੈਂ ਮਗਰ ਖੜ੍ਹਾ ਉਹਦੇ ਨਾਲ, ਹੱਥ ਹੁੱਥ ਮਿਲਾਏ। ਉਹਨੇ ਬਾਂਹ ਫੜ ਲਈ ਸਿਕੰਦਰ ਨੇ ਮੇਰੀ, ਕਹਿੰਦਾ ਬਹਿ ਜਾ ਵਿੱਚ, ਚੰਗਾ ਰਹੇਗਾ।
ਅੱਛਾ।
ਮੈਂ ਕਿਹਾ ਯਾਰ ਨਹੀਂ। ਫਿਰ ਅਖੀਰ ਤੇ ਡਾਲੇ 'ਚ ਖੜ੍ਹੇ ਉਹਨੇ ਮੈਨੂੰ ਇੱਕ ਗੱਲ ਆਖੀ। ਕਹਿੰਦਾ ਵੀ ਗੁਰਅੰਤਾ ਸਿੰਘ, ਮੈਂ ਤੈਨੂੰ ਦੱਸਦਾ ਗੱਲ। ਮੈਂ ਕਿਹਾ ਦੱਸ ਬਈ। ਕਹਿੰਦਾ ਗਵੈਡੀਅਰ ਦੀ ਕਲਮ ਵਾਹੀ ਕਦੇ ਆਹਲੀ ਨਹੀਂ ਜਾਂਦੀ ਹੁੰਦੀ। ਚੱਲ ਤੂੰ ਤਾਂ ਟਰੱਕ 'ਚ ਨਹੀਂ ਚੜ੍ਹਦਾ, ਜਾਂ ਤੇਰਾ ਪੁੱਤ ਜਾਂ ਪੋਤਾ ਕਦੇ ਫੌਜ 'ਚ ਜ਼ਰੂਰ ਭਰਤੀ ਹੋਊਗਾ। ਮੈਂ ਉਹਦੀ ਗੱਲ ਨੂੰ ਯਾਦ ਕਰਿਆ, ਮੇਰਾ ਮੁੰਡਾ ਜੱਸਾ ਫੌਜ 'ਚ ਲੱਗਿਆ ਹੋਇਆ।
ਠੀਕ।
ਜਿੱਦੇ ਲੱਗ ਗਿਆ, ਉਹ ਮੇਰੀ ਗੱਲ ਯਾਦ ਆ ਗਈ। ਯਾਨੀ ਐਡੀ ਵੱਡੀ ਇੱਕ ਹਕੀਕਤ ਸੀ ਇਹ ਫੌਜ ਦੀ। ਫਿਰ ਉਹਦੀਆਂ ਮੈਨੂੰ ਦੋ ਚਿੱਠੀਆਂ ਆਈਆਂ।
ਉਹਨੇ ਕਿਸੇ ਡਾਇਰੈਕਟਰ ਨਾਲ ਗੱਲ ਕਰੀ ਸੀ।
ਅੱਛਾ।
ਬੰਬੇ, ਉਹ ਸਿਕੰਦਰ ਨੇ।
ਠੀਕ ਹੈ।
ਰਿਟਾਇਰ ਹੋਏ ਤੋਂ ਬਾਅਦ।
ਅੱਛਾ।
ਵੀ ਤੂੰ ਆ, ਤੇਰਾ ਨਾਂ ਇਹ ਸਟੋਰੀ ਦੇ ਵਿੱਚ ਦਰਜ ਆ, ਤੇਰੇ ਆਏ ਬਿਨਾਂ ਇਹ ਸਟੋਰੀ ਚੱਲ ਨਹੀਂ ਰਹੀ। ਇਹਦੀ ਇੱਕ ਫਿਲਮ ਬਣ ਸਕਦੀ ਆ ਜੇ ਤੂੰ ਮੈਨੂੰ ਮਿਲੇ ਤਾਂ।
ਅੱਛਾ।
ਪਰ ਮੇਰੇ ਤੇ ਗਰੀਬੀ ਸੀ, ਮੈਂ ਤਾਂ ਸੀਰੀ ਰਲਦਾ ਸੀ, ਮੇਰੇ ਕੋਲ ਪੈਸਾ ਹੀ ਨਹੀਂ। ਮੈਥੋਂ ਪਹੁੰਚਿਆ ਨਹੀਂ ਗਿਆ। ਉਹਦੀਆਂ ਕਈ ਚਿੱਠੀਆਂ ਆਈਆਂ, ਬਸ ਮੈਂ ਫਿਰ ਉੱਥੇ ਗਿਆ ਨਹੀਂ।
ਠੀਕ। ਤੇ ਫੌਜ ਆਪਣੇ ਕਿੰਨਾ ਚਿਰ ਰਹੀ ਇੱਥੇ?
2.25 ਸਾਲ।
2.25 ਸਾਲ ਰਹੀ ਫੌਜ।
2.25 ਸਾਲ। ਬਹੁਤ ਇੱਥੇ ਜੁਗਾੜ ਤਗੜਾ। ਜਦੋਂ ਫੌਜ ਬੈਠੀ ਸੀ ਇੱਥੇ, ਆਪਣੇ ਖਾਲਾ ਲੱਗਿਆ ਸੀ ਦੀਦਾਰ ਸੰਧੂ ਦਾ। ਫੌਜੀ ਇੱਥੇ ਸੀ, ਇੱਥੇ ਹੀ ਸਟੇਜ ਲੱਗਿਆ ਸੀ। ਫੌਜੀ ਆਏ, ਇੱਕ ਫੌਜੀ ਉੱਠ ਕੇ ਕਹਿੰਦਾ, "ਯਾਰ, ਸਾਡਾ ਵੀ ਕੋਈ ਸੁਣਾ ਦੇ।" ਫਿਰ ਉਹਨੇ ਗੀਤ ਸੁਣਾਇਆ, ਕਹਿੰਦਾ, "ਹੱਥਾਂ 'ਚੋਂ ਬੰਦੂਕ ਡਿੱਗ ਪਈ, ਯਾਦਾਂ ਤੇਰੀਆਂ ਨਸੀਬਪੁਰੇ ਆਈਆਂ।"
ਅੱਛਾ।
ਦੀਦਾਰ ਸੰਧੂ ਦੇ। ਸਨੇਹ ਤਾਂ ਗਾਉਂਦੀ ਹੁੰਦੀ ਸੀ ਉਦੋਂ।
ਤੇ ਉਦੋਂ